ਦੋਸਤੋ, ਨਜਾਇਜ਼ ਸੜਕਾਂ ਦੇ ਉੱਤੇ ਕਬਜ਼ਾ ਕਰਨ ਵਾਲਿਆਂ ਦੀ ਹੁਣ ਖੈਰ ਨਹੀਂ ਹੈ, ਚਾਹੇ ਉਹ ਰੇਹੜੀ ਵਾਲਾ ਹੈ, ਚਾਹੇ ਦੁਕਾਨਦਾਰ ਨੇ ਆਪਣੇ ਫੁੱਟਪਾਥ ਤੇ ਕੁਝ ਸਮਾਨ ਰੱਖਿਆ। ਜਿਹੜਾ ਜਿਹੜਾ ਨਜਾਇਜ਼ ਕਬਜ਼ਾ ਕਰੇਗਾ, ਉਹਦੇ ਉੱਤੇ ਮਾਮਲਾ ਦਰਜ ਕੀਤਾ ਜਾਏਗਾ। ਸਾਡੇ ਨਾਲ ਐਸਪੀ ਮੈਡਮ ਮੌਜੂਦ ਨੇ। ਮੈਮ, ਜਿਸ ਤਰੀਕੇ ਦੀ ਕਾਰਵਾਈ ਕੀਤੀ ਜਾ ਰਹੀ ਹੈ, ਲੱਗਦਾ ਹੈ ਕਿ ਕਾਰਵਾਈ ਪਹਿਲਾਂ ਵੀ ਹੋਣੀ ਚਾਹੀਦੀ ਸੀ? ਜਿਸ ਤਰੀਕੇ ਨਾਲ ਲੋਕ ਲਗਾਤਾਰ ਫੁੱਟਪਾਥ ਮਲਦੇ ਪਏ ਨੇ, ਸੜਕਾਂ ਮਲਦੇ ਪਏ ਨੇ, ਉਹਦੇ ਵਾਸਤੇ ਇਹ ਕਾਰਵਾਈ ਤੁਸੀਂ ਕੀਤੀ, ਬਹੁਤ ਵਧੀਆ ਉਪਰਾਲਾ, ਪਰ ਕੀ ਹੈ ਸਾਰਾ?
ਐਕਚੁਅਲੀ ਆਲਰੇਡੀ ਤੁਸੀਂ ਪਹਿਲਾਂ ਵੀ ਸਾਨੂੰ ਕਵਰ ਕਰ ਚੁੱਕੇ ਆ। ਪਹਿਲਾਂ ਵੀ ਅਸੀਂ ਜਿੰਨੀਆਂ ਵੀ ਦੁਕਾਨਾਂ ਦੇ ਬਾਹਰ ਲੋਕ ਸਮਾਨ ਲਾਉਂਦੇ ਸੀਗੇ, ਸਾਰੇ ਅੰਮ੍ਰਿਤਸਰ ਦੇ ਜਿੰਨੇ ਵੀ ਮਾਰਕੀਟਸ ਹੈਗੀਆਂ, ਜਿੰਨੀਆਂ ਵੀ ਰੋਡਸ ਹੈਗੀਆਂ ਜਾਂ ਕੋਈ ਐਵੇਂ ਦੀ ਇਨਕਰੋਚਮੈਂਟ ਕੀਤੀ ਆ, ਬਹੁਤ ਸਾਰੇ ਲੋਕਾਂ ਨਾਲ ਹਮੇਸ਼ਾ ਉਹਨਾਂ ਨੂੰ ਸਮਝਾਈਦਾ ਸੀਗਾ। ਜਦੋਂ ਅਸੀਂ ਜਾਂਦੇ ਸੀਗੇ, ਉਹ ਸਮਾਨ ਅੰਦਰ ਲਾਉਂਦੇ ਸੀਗੇ। ਜਦੋਂ ਅਸੀਂ ਮਤਲਬ ਉੱਥੋਂ ਡਰਾਈਵ ਕਰਕੇ ਵਾਪਸ ਆਉਂਦੇ ਸੀਗੇ ਤੇ ਉਦੋਂ ਉਹ ਸਮਾਨ ਫਿਰ ਬਾਹਰ ਉੱਥੇ ਦੁਕਾਨਾਂ ਦੇ ਬਾਹਰ ਆ ਜਾਂਦਾ ਸੀ, ਜਿਹਦੇ ਨਾਲ ਬਹੁਤ ਸਾਰੀ ਪ੍ਰੋਬਲਮ ਹੁੰਦੀ ਸੀਗੀ। ਮਾਨਯੋਗ ਸੀਪੀ ਸਾਹਿਬ ਨਾਲ ਵੀ ਗੱਲ ਹੋਈ ਸੀਗੀ ਤੇ ਉਹਨਾਂ ਦੇ ਧਿਆਨ 'ਚ ਲਿਆਂਦਾ ਕਿ ਇਹਦੇ ਨਾਲ ਸਾਨੂੰ ਬਹੁਤ ਪ੍ਰੋਬਲਮ ਹੁੰਦੀ ਆ ਔਰ ਬੜਾ ਕਿਸੇ ਵੇਲੇ ਨਾ ਮਹਿਸੂਸ ਹੁੰਦਾ ਸੀਗਾ ਵੀ ਤੁਸੀਂ ਮਿਹਨਤ ਕਰਨ ਦੇ ਬਾਵਜੂਦ ਵੀ ਫਿਰ ਉੱਥੇ ਕਿਤੇ ਕੰਮ ਆ ਜਾਂਦਾ ਸੀਗਾ। ਪਬਲਿਕ ਵੀ ਇਹੋ ਗੱਲ ਕਰਦੀ ਵੀ ਤੁਸੀਂ ਹੋ ਕੇ ਗਏ, ਸਮਾਨ ਲੋਕਾਂ ਨੇ ਬਾਹਰ ਲਾ ਲਿਆ। ਉਹਦੇ ਨਾਲ ਫਿਰ ਮਾਨਯੋਗ ਸੀਪੀ ਸਾਹਿਬ ਨਾਲ ਵੀ ਗੱਲ ਕੀਤੀ। ਉਹਨਾਂ ਤੋਂ ਬਾਅਦ ਫਿਰ ਡੀਸੀ ਸਾਹਿਬ ਨਾਲ ਗੱਲਬਾਤ ਹੋਈ। ਡੀਸੀ ਸਾਹਿਬ ਨਾਲ ਮੈਡਮ ਨਾਲ ਗੱਲ ਜਦੋਂ ਕੀਤੀ ਤਾਂ ਉਹਨਾਂ ਨੂੰ ਕਿਹਾ ਕਿ ਇਹ ਮੈਡਮ ਨੇ ਆਲਰੇਡੀ ਉੱਥੇ ਸ਼੍ਰੀ ਦਰਬਾਰ ਸਾਹਿਬ ਦਾ ਜਿਹੜਾ ਹੈਰੀਟੇਜ ਵਾਕ ਸੀਗਾ, ਸਾਰਾ ਚੈੱਕ ਕੀਤਾ ਸੀਗਾ। ਮੈਮ ਨੂੰ ਉਹ ਰੋਡ ਵੀ ਮੈਮ ਨੇ ਉਹ ਅਡਾਪਟ ਕੀਤੀ ਹੋਈ ਆ ਤੇ ਉਹ ਮੈਮ ਨੇ ਫਿਰ ਦੱਸਿਆ ਤੇ ਮੈਮ ਨੂੰ ਇਹ ਗੱਲ ਕੀਤੀ ਕਿ ਜਦੋਂ ਅਸੀਂ ਆਉਂਦੇ, ਜਿਵੇਂ ਮੈਂ ਤੁਹਾਨੂੰ ਦੱਸਿਆ ਵੀ ਲੋਕ ਸਮਾਨ ਜਦੋਂ ਅਸੀਂ ਆਉਂਦੇ ਉਦੋਂ ਅੰਦਰ ਤੇ ਬਾਹਰ ਲਾ ਦਿੰਦੇ। ਫਿਰ ਉਹਨਾਂ ਨੇ ਕਿਹਾ ਕਿ ਫਿਰ ਉਹਨਾਂ ਨੂੰ ਕਿਹਾ ਕਿ ਜੇ ਤੁਸੀਂ ਪਹਿਲੋਂ, ਜਿਵੇਂ ਪਹਿਲੋਂ 144 ਸੀਆਰਪੀਸੀ ਦੇ ਜਿਹੜੇ ਸੀਗੇ ਆਰਡਰ ਹੁੰਦੇ ਸੀਗੇ, ਮਾਨਯੋਗ ਡੀਸੀ ਸਾਹਿਬ ਦਾ ਆਰਡਰ ਸੀਗਾ ਜਿਹੜਾ ਹੁਣ ਉਹ ਆਰਡਰ ਨਿਕਲਿਆ 163 ਬੀਐਨਐਸਐਸ ਦਾ ਨਿਕਲਿਆ ਹੋਇਆ, ਜਿਹਦੇ ਵਿੱਚ ਉਹਦੇ ਵਿੱਚ ਮਾਨਯੋਗ ਡੀਸੀ ਮੈਮ ਨੇ ਆਰਡਰ ਜਿਹੜੇ ਕੱਢੇ ਹੋਏ ਆ, ਦੁਕਾਨ ਦੇ ਬਾਹਰ ਜਿੰਨਾ ਵੀ ਆਪਣਾ ਸਮਾਨ ਉਹ ਬਾਹਰ ਲਾਉਂਦੇ ਸੀਗੇ, ਪਲੱਸ ਜਿਹੜੀ ਫੁੱਟਪਾਥ ਸੀਗੇ ਉਹ ਇਨਕਰੋਚਮੈਂਟ ਕਰਦੇ ਸੀਗੇ, ਜਿਹੜੇ ਲੋਕਾਂ ਦੇ ਚੱਲਣ ਵਾਲੀ ਜਗ੍ਹਾ ਉਹ ਵੀ ਇਨਕਰੋਚ ਜਾਂ ਉਹਦੀ ਦੁਕਾਨਾਂ ਦੇ ਬਾਹਰ ਜਿਹੜੀਆਂ ਰੇਹੜੀਆਂ ਲਾ ਲੈਂਦੇ ਸੀਗੇ ਤੇ ਉਹਨਾਂ ਤੋਂ ਪੈਸੇ ਲੈਂਦੇ ਸੀਗੇ। ਉਹ ਹੁਣ ਉਹ ਹੋ ਗਿਆ। ਹੁਣ ਜੀ ਮੈਮ ਨੇ ਇਹ ਲਾਸਟ 9 ਤਰੀਕ ਤੋਂ ਇਹ ਆਰਡਰ ਕੱਢੇ ਹੋਏ ਸੀਗੇ। ਉਦੋਂ ਦੇ ਅਸੀਂ ਸਾਰੇ ਤਕਰੀਬਨ ਮਾਰਕੀਟ ਦੇ ਵਿੱਚ ਜਿੰਨੀਆਂ ਵੀ ਦੁਕਾਨਾਂ ਜਾਂ ਜਿੰਨੇ ਬਾਜ਼ਾਰ ਹੈਗੇ ਆ, ਸਾਰਿਆਂ ਨੂੰ ਇਹ ਸਮਝਾ ਰਹੇ ਆ ਵੀ ਜੇ ਇਸ ਤੋਂ ਬਾਅਦ ਕਰੋਗੇ ਤਾਂ ਕਾਰਵਾਈ ਹੋਊਗੀ। ਹੁਣ ਅੱਜ ਅਸੀਂ ਸ਼ਾਇਦ ਅੱਜ ਅਸੀਂ ਦਰਬਾਰ ਸਾਹਿਬ ਗਏ ਸੀਗੇ, ਦੋ ਤਿੰਨ ਅਸੀਂ ਐਫਆਈਆਰ ਜ਼ਰੂਰ ਅੱਜ ਦਰਜ ਕਰਾਂਗੇ, ਕਿਉਂਕਿ ਦੁਕਾਨਦਾਰਾਂ ਨੇ ਕਹਿਣ ਦੇ ਬਾਵਜੂਦ ਵੀ ਕੁਝ ਸਮਾਨ ਜਿਹੜਾ ਬਾਹਰ ਕੱਢ ਕੇ ਲਾਇਆ ਹੋਇਆ ਸੀਗਾ ਤੇ ਉਹਦੇ ਵਿੱਚ ਸਿੱਧੇ ਹੀ ਆਰਡਰ ਹੈਗੇ ਵੀ ਜੇ ਕੋਈ ਇੱਕ ਮੈਡਮ ਦੇ ਹੁਕਮਾਂ ਦੀ ਉਲੰਘਣਾ ਕਰਦਾ ਤੇ ਉਹਦੇ ਨਾਲ ਫਿਰ ਕਾਰਵਾਈ ਜਿਹੜੀ ਅਸੀਂ ਕਰਾਂਗੇ। ਅੱਜ ਅਸੀਂ ਤਿੰਨ ਐਫਆਈਆਰ ਦੇ ਰਹੇ ਹਾਂ ਔਰ ਮੇਰੀ ਇਹ ਤੁਹਾਡੇ ਥਰੂ ਸਾਰਿਆਂ ਨੂੰ ਅਪੀਲ ਵੀ ਹੈਗੀ ਆ ਕਿ ਆਪਣਾ ਜਿਹੜਾ ਸ਼ਟਰ ਹੈਗਾ, ਆਪਣਾ ਸਮਾਨ ਜਿਹੜਾ ਦੁਕਾਨਾਂ ਦੇ ਅੰਦਰ ਸ਼ਟਰ ਦੇ ਅੰਦਰ ਲਾਓ। ਕੋਈ ਵੀ ਜਿਹੜੀ ਵਹੀਕਲ ਪਾਰਕਿੰਗ ਵਾਲੀ ਜਗ੍ਹਾ ਵਾ, ਉੱਥੇ ਤੁਸੀਂ ਰੇਹੜੀਆਂ ਲਵਾਓਗੇ ਤੇ ਉਹ ਵੀ ਤੁਹਾਡੇ ਤੇ ਕਾਰਵਾਈ ਹੋਊਗੀ। ਰੇਹੜੀ ਵਾਲੇ ਤੇ ਤੇ ਹੋਊਗੀ ਹੋਊਗੀ, ਤੁਹਾਡੇ ਤੇ ਵੀ, ਜਿਹੜੇ ਦੁਕਾਨਦਾਰ ਨੇ ਬਾਹਰ ਲਵਾਈ ਹੋਊਗੀ, ਉਹਦੇ ਤੇ ਵੀ ਕਾਰਵਾਈ ਹੋਊਗੀ।
ਅੱਛਾ ਮੈਮ, ਦੇਖਿਆ ਜਾਵੇ ਤਾਂ ਜਿੰਨੀ ਦੁਕਾਨ ਹੈਗੀ ਹੈ ਕਿਸੇ ਦੀ, ਜਿੰਨੀ ਦੁਕਾਨ ਹੈਗੀ ਹੈ, ਰੱਜ ਜੇ ਹੋਣਾ ਤੇ ਉਹਦੇ ਵਿੱਚ ਵੀ ਹੋ ਜਾਣਾ। ਕਾਰਨ ਕੀ ਹੈ? ਜਿੰਨੀ ਦੁਕਾਨ ਹੈ ਉਸ ਤੋਂ ਜ਼ਿਆਦਾ ਦੁਕਾਨ ਬਾਹਰ ਮਲੀ ਜਾਂਦੀ ਹੈ, ਕਾਰਨ ਕੀ ਸਮਝਦੇ ਅਸੀਂ?
ਐਕਚੁਅਲੀ ਸਾਡੇ ਲੋਕਾਂ ਨੂੰ ਆਦਤ ਪਈ ਹੋਈ ਆ ਕਿ ਸ਼ਾਇਦ ਅਸੀਂ ਸਾਰਾ ਸਮਾਨ ਬਾਹਰ ਕੱਢਾਂਗੇ, ਲੋਕਾਂ ਨੂੰ ਸ਼ੋਅ ਕਰਾਂਗੇ, ਜੇ ਟੂਰਿਸਟ ਬਾਹਰੋਂ ਆਉਂਦਾ ਤੇ ਜ਼ਿਆਦਾ ਚੱਲੂਗੀ।
ਸਾਡੀ ਦੁਕਾਨ ਜ਼ਿਆਦਾ ਚੱਲ ਜਾਏਗੀ।
ਉਹਦੇ ਨਾਲ ਕੀ ਹੁੰਦਾ ਸੀਗਾ ਵੀ ਸਮਾਨ ਜਿਹੜਾ ਉਹ ਬਾਹਰ ਤੇ ਆਉਂਦਾ ਹੁੰਦਾ ਸੀਗਾ, ਨਾਲ ਉਹਦੇ ਜਿੰਨਾ ਵੀ ਉੱਥੇ ਹੀ ਕਸਟਮਰ ਲੈਂਦਾ ਸੀਗਾ, ਪੋਲੀਥੀਨ ਪਾੜ ਪਾੜ ਕੇ ਬਾਹਰ ਸੁੱਟਦੇ ਆ। ਉਹ ਜਿਹੜਾ ਵਾ ਮੁੜ ਕੇ ਜਿਹੜਾ ਸੀਵਰੇਜ ਜਿਹੜੇ ਬਲੌਕ ਹੁੰਦੇ ਆ, ਜਿਹਦੇ ਨਾਲ ਸਾਡਾ ਜਿਹੜਾ ਬਹੁਤ ਸਾਰਾ ਜਿਹੜੀ ਆਪਾਂ ਪਾਣੀ ਹੁਣ ਆ ਵੀ ਵੇਖ ਲਓ ਪਿੱਛੇ ਵੀ ਆ, ਮਤਲਬ ਜੇ ਬਣਾ ਕੇ ਵੀ ਦਿੰਦੇ ਆ ਤੇ ਉਹਨੂੰ ਕੋਈ ਇਹਨਾਂ ਦੀ ਰਿਪੇਅਰ ਨਹੀਂ ਆ।
ਬਿਲਕੁਲ।
ਜੇ ਆਪ ਵੀ ਆਪਾਂ ਆਪਣੇ ਘਰੇ ਵੀ ਤੇ ਰਿਪੇਅਰ ਕਰਦੇ ਆ ਨਾ, ਤੇ ਤੁਸੀਂ ਵੇਖੋ ਉਹ ਜਿੱਥੇ ਉੱਥੇ ਲਿਫਾਫੇ ਸੁੱਟਦੇ ਆ, ਉਹ ਸੀਵਰੇਜ ਦੇ ਵਿੱਚ ਹੁੰਦੇ, ਉਸੇ ਤਰ੍ਹਾਂ ਹੀ ਉਹ ਬਲੌਕ ਹੋ ਜਾਂਦੇ, ਕਿਉਂਕਿ ਪੋਲੀਥੀਨ ਗਲਦਾ ਨਹੀਂ।
ਜੀ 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 ਬਿਲਕੁਲ ਜੀ।
ਉਹਦੇ ਨਾਲ ਬਹੁਤ ਸਾਰੀਆਂ ਪ੍ਰੋਬਲਮ ਹੁੰਦੀਆਂ ਤੇ ਉਹਦੇ ਨਾਲ ਸਾਨੂੰ ਵੀ ਬਹੁਤ ਸਾਰੀਆਂ ਮੁਸ਼ਕਲਾਂ ਆਉਂਦੀਆਂ ਸੀਗੀਆਂ ਕਿ ਜਦੋਂ ਇਨਕਰੋਚਮੈਂਟ ਜਿਹੜੀ ਆ ਫੁੱਟਪਾਥ ਤੇ ਹੋ ਜਾਣੀ, ਜਿਹੜਾ ਵਹੀਕਲਸ ਹੁੰਦੇ ਸੀ ਉਹ ਰੋਡ ਤੇ ਖੜ ਜਾਣੇ, ਜਿਹਦੇ ਨਾਲ ਟ੍ਰੈਫਿਕ ਜਾਮ ਹੋ ਜਾਣਾ। ਹੁਣ ਜਿੰਨੀਆਂ ਵੀ ਜਿਹੜੇ ਖਾਸ ਕਰਕੇ ਜਿਹੜੇ ਡੈਂਟਿੰਗ ਪੈਂਟਿੰਗ ਵੀ ਮੋਟਰਸਾਈਕਲ, ਸਕੂਟਰ, ਗੱਡੀਆਂ ਨੂੰ ਠੀਕ ਵੀ ਕਰਦੇ ਆ, ਉਹਨਾਂ ਨੂੰ ਵੀ ਇਹ ਵਾਰਨਿੰਗ ਹੈਗੀ ਹੈ ਜੇ ਬਾਈ ਦੀ ਵੇ ਖਾਸ ਕਰਕੇ ਜਿਹੜਾ ਆਪਾਂ ਰਿਆਲਟੋ ਤੋਂ ਲੈ ਕੇ ਅਸ਼ੋਕਾ ਚੌਂਕ ਤੇ ਅਸ਼ੋਕਾ ਚੌਂਕ ਤੋਂ ਕ੍ਰਿਸਟਲ ਚੌਂਕ, ਬਹੁਤ ਸਾਰੀਆਂ ਰਿਆ ਖਾਸ ਕਰਕੇ ਜਿਹੜਾ ਰੋਸ਼ ਹੋਟਲ ਦੇ ਸਾਹਮਣੇ ਕਾਰ ਦੀ ਕਰਦੇ ਆ ਰਿਪੇਅਰਿੰਗ ਵਗੈਰਾ, ਉਹਨਾਂ ਨੂੰ ਮੈਨੂੰ ਹੈਗਾ ਵੀ ਜੇ ਬਾਈ ਦੀ ਵੀ ਇਹ ਚੀਜ਼ ਹੋਈ ਤਾਂ ਕੱਲ ਨੂੰ ਉਹਨਾਂ ਤੇ ਵੀ ਪਰਚਾ ਜ਼ਰੂਰ ਦਰਜ ਹੋਊਗਾ, ਕਿਉਂਕਿ ਅੱਜ ਮੈਂ ਦੋ ਵਾਰੀ ਉੱਥੋਂ ਦੀ ਲੰਘੀ ਹਾਂ, ਕੱਲ ਪਰਸੋਂ ਦੇ ਅਸੀਂ ਉਹਨਾਂ ਨੂੰ ਦੱਸ ਚੁੱਕੇ ਹਾਂ, ਕੱਲ ਨੂੰ ਉਹਨਾਂ ਤੇ ਵੀ FIR ਦਰਜ ਹੋਊਗੀ।
ਜੀ ਮੈਮ, ਇਹ 'ਚ ਕੋਈ ਸ਼ੱਕ ਨਹੀਂ ਹੈ ਕਿ ਇਹ ਜਿਹੜਾ ਉਪਰਾਲਾ ਕੀਤਾ ਜਾ ਰਿਹਾ ਪ੍ਰਸ਼ਾਸਨ ਦੇ ਵੱਲੋਂ, ਇਹਦੇ ਵਿੱਚ ਲੋਕਾਂ ਨੂੰ ਵੱਡੀ ਰਾਹਤ ਮਿਲੇਗੀ। ਵੱਡੀ ਮੁਸ਼ਕਲ ਲੋਕਾਂ ਨੂੰ ਆਉਂਦੀ ਹੈ ਜਦੋਂ ਫੁੱਟਪਾਥ ਭਰਿਆ ਹੁੰਦਾ ਹੈ, ਸੜਕ ਉੱਤੇ ਲੰਘਣ ਦੀ ਥਾਂ ਨਹੀਂ ਹੁੰਦੀ, ਤਾਂ ਜਦੋਂ FIR ਤੁਸੀਂ ਦਰਜ ਕਰੋਗੇ ਕਿੰਤੂ ਪਰੰਤੂ ਵੀ ਹੋਏਗਾ, ਕਿਉਂਕਿ ਰੇਹੜੀਆਂ ਵਾਲੇ ਹੋਣਗੇ, ਉਹ ਕਹਿਣਗੇ ਗਰੀਬ ਨਾਲ ਧੱਕਾ ਹੋ ਗਿਆ, ਗਰੀਬ ਤੇ ਪਰਚਾ ਦਰਜ ਕਰਤਾ, ਇਹ ਗੱਲਾਂ ਵੀ ਸੁਣਨ ਨੂੰ ਮਿਲਣਗੀਆਂ। ਫਿਰ ਉਹਨੂੰ ਕਿਸ ਤਰ੍ਹਾਂ ਹੈਂਡਲ ਕਰਾਂਗੇ?
ਨਹੀਂ, ਵੇਖੋ, ਉਹਦੇ ਵਿੱਚ ਆਲਰੇਡੀ ਗੱਲ ਹੋਈ ਆ, ਕਈ ਜਗ੍ਹਾ ਤੇ ਐਵੇਂ ਦੀਆਂ ਹੈਗੀਆਂ ਮੈਂ ਜਿੱਥੇ ਅਸੀਂ ਰੇਹੜੀਆਂ ਨੂੰ ਆਲਰੇਡੀ ਜਗ੍ਹਾ ਦਿੱਤੀ ਵੀ ਹੋਈ ਆ।
ਜੀ ਜੀ ਜੀ
ਮਾਨਯੋਗ DC ma'am ਨਾਲ ਵੀ ਗੱਲ ਕੀਤੀ ਆ, ਕਮਿਸ਼ਨਰ ਕਾਰਪੋਰੇਸ਼ਨ ਨਾਲ ਵੀ ਗੱਲ ਹੋਈ ਆ। ਜੇ ਕਿਸੇ ਨੂੰ ਵੇਖੋ, ਮੈਂ ਤਾਂ ਹੀ ਤੇ ਇਹ ਕਿਹਾ ਨਾ, ਹਰ ਇੱਕ ਦੇ ਕੋਲ ਜਾ ਜਾ ਕੇ, ਕਿਸੇ ਦੇ ਕੋਲ ਇਹ ਨਹੀਂ ਹੈਗਾ ਜੇ ਕਿਸੇ ਨੂੰ ਪ੍ਰੋਬਲਮ ਹੈਗੀ ਗੱਲ ਕਰ ਸਕਦਾ, ਐਵੇਂ ਤਾਂ ਨਹੀਂ।
ਯਕਦਮ ਯਕਦਮ ਮਾਮਲਾ ਨਹੀਂ ਦਰਜ ਕਰਦੇ ਪਏ, ਦੱਸਦੇ ਪਏ ਪਹਿਲਾਂ।
ਵੇਖੋ, ਮੈਨੂੰ 9 ਤਰੀਕ ਤੋਂ ਲੈ ਕੇ ਹੁਣ ਤੱਕ, ਅੱਜ ਤਰੀਕ ਹੋ ਗਈ 16 ਤਰੀਕ ਹੋ ਗਈ, ਤਰੀਕ 17 ਤਰੀਕ ਹੋ ਗਈ, 16 ਤਰੀਕ ਤੱਕ ਅਸੀਂ ਕੰਟੀਨਿਊ ਇਹੋ ਚੀਜ਼ ਕਰਨਾ ਹੈ।
ਜੀ, 16 ਤਰੀਕ ਹੋ ਗਈ, 17, ਹਾਂ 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 ਹਾਂ
ਹਰ ਇਹ ਅੱਜ ਦੀ ਗੱਲ ਨਹੀਂ ਵੀ 9 ਤਰੀਕ ਤੋਂ ਜਿਹੜੇ ਆਰਡਰ ਆਲਰੇਡੀ ਇਸ ਤੋਂ ਪਹਿਲਾਂ ਵੀ ਲੋਕਾਂ ਨੂੰ ਗਿਆ ਹੋਇਆ, ਜੇ ਦਿੱਤੀ ਹੋਈ ਹੈ, ਦਿੱਤੀ ਜਾਊਗੀ, ਐਵੇਂ ਦੀ ਕੋਈ ਨਹੀਂ ਹੋਊਗਾ ਵੀ ਕਮ ਸੇ ਕਮ ਗਲਤ ਇਹ ਨਹੀਂ ਹੈਗਾ ਵੀ ਅਸੀਂ ਆ ਗਏ ਤੇ ਰੇਹੜੀ ਬਾਹਰ ਅੰਦਰ ਲੈ ਗਏ, ਜਦੋਂ ਅਸੀਂ ਚੱਲ ਗਏ ਤੇ ਰੇਹੜੀ ਤੁਸੀਂ ਰੋਡ ਤੇ ਲੈ ਕੇ ਆ ਗਏ, ਜਿਹਦੇ ਨਾਲ ਬਹੁਤ ਸਾਰੀ ਪ੍ਰੋਬਲਮ ਹੁੰਦੀ ਆ।
ਯਾਨੀ ਕਿ ਰੇਹੜੀ ਲਾਉਣ ਵਾਸਤੇ ਉਹਨਾਂ ਨੂੰ ਜਗ੍ਹਾ ਦੇ ਦਿੱਤੀ ਜਾਏਗੀ। ਦਿੱਤੀ ਜਾਏਗੀ, ਧੱਕਾ ਨਹੀਂ ਹੋਣਾ,
ਹੁਣ ਵੇਖੋ, ਨੇਚਰਲੀ ਹਰ ਕਿਸੇ ਦਾ ਹੱਲ ਕੱਢਾਂਗੇ, ਇਹ ਨਹੀਂ ਹੈਗਾ।
ਲੋਕਾਂ ਨੂੰ ਕੋਆਪਰੇਟ ਕਰਨਾ ਪਏਗਾ ਨਾਲ ਜਿਹੜੀ ਰੇਹੜੀਆਂ ਵਾਲੇ।
ਹੁਣ ਆਪਾਂ ਜੇ ਦਰਬਾਰ ਸਾਹਿਬ ਵਾਲੀ ਰੋਡ ਆ, ਅੱਜ ਅਸੀਂ ਇਨਕਰੋਚਮੈਂਟ ਉੱਥੋਂ ਹਟਾਈ ਸੀਗੀ, ਜਿਹੜਾ ਸਾਈਡ ਤੇ ਫੁੱਟਪਾਥ ਸੀ ਉਹ ਟਰੱਕ ਵਗੈਰਾ ਵੱਡੀਆਂ ਵੱਡੀਆਂ ਬੱਸਾਂ ਜਿਹੜੀਆਂ ਸੀਗੀਆਂ ਉਹ ਲੱਗੀਆਂ ਹੋਈਆਂ ਸੀਗੀਆਂ। ਉਹਦੇ ਅੰਦਰ ਵੇਖੋ ਤੁਸੀਂ ਕਿੰਨੇ ਜਾਣਿਆਂ ਨੇ ਉੱਥੇ, ਕੁਛ ਐਵੇਂ ਦੀਆਂ ਫੈਮਲੀਆਂ ਹੈਗੀਆਂ ਵੀ ਉਹਨਾਂ ਨੇ ਘਰ ਟਾਈਪ ਬਣਾਇਆ ਹੋਇਆ, ਥੱਲੇ ਉਹਨਾਂ ਨੇ ਅੱਗ ਚੁੱਲ੍ਹੇ ਬਾਲ ਕੇ ਅੱਗ ਵੀ ਲਾਈ ਹੋਈ। ਰੱਬ ਨਾ ਕਰੇ ਕੱਲ ਨੂੰ ਕੋਈ ਪ੍ਰੋਬਲਮ ਹੋ ਜਾਏ।
ਬਿਲਕੁਲ
15 ਅਗਸਤ ਵੀ ਆ ਰਹੀ ਆ, ਥ੍ਰੈਟ ਕਾਲ ਵੀ ਇੰਨੀ ਆ ਰਹੀ ਆ। ਮਾਨਯੋਗ CP ਸਾਹਿਬ ਵੱਖਰੀਆਂ ਵੱਖਰੀਆਂ ਸਾਰੇ ਜੀਓਜ਼ ਦੀਆਂ ਜਿੰਨੇ ਵੀ ਸਾਡੇ ਕਸਟਮਰ ਨੇ, ਟੀਮਾਂ ਬਣਾ ਕੇ ਚੈਕਿੰਗ ਚੱਲਣ ਡਈ ਹੈ।
ਵੱਖਰੀਆਂ ਟੀਮਾਂ ਬਣਾਈਆਂ ਹਰ ਜਗ੍ਹਾ ਤੇ।
ਤੇ ਉਹਦੇ ਵਿੱਚ ਸਾਨੂੰ ਕਿਤੇ ਨਾ ਕਿਤੇ ਇਹ ਜਿਹੜੀਆਂ ਇਹਨਾਂ ਚੀਜ਼ਾਂ ਤੋਂ ਵੀ ਨਿਜਾਤ ਮਿਲੂਗੀ ਵੀ ਕੋਈ ਐਵੇਂ ਨਹੀਂ ਅਨਨੋਨ ਪਰਸਨ ਆਣ ਕੇ ਕਿਤੇ ਵੀ ਐਵੇਂ ਸ਼ੈਲਟਰ ਨਹੀਂ ਬਣਾ ਸਕਦਾ।
ਇਹ ਵੱਡਾ ਕਦਮ ਹੈ ਤੁਹਾਡਾ, ਪਹਿਲੀ ਵਾਰ ਕਿ ਮਾਮਲੇ ਵੀ ਦਰਜ ਕਰਨੇ ਸ਼ੁਰੂ ਕੀਤੇ ਹੈ, ਜਿਹੜਾ ਨਾ ਹਟੇਗਾ ਉਹਦੇ ਉੱਤੇ, ਤੇ ਲੱਗਦਾ ਇਹਦੇ ਨਾਲ ਫਰਕ ਪੈ ਜਾਏਗਾ?
ਨਹੀਂ, ਵੇਖੋ, ਪੈਣਾ ਚਾਹੀਦਾ ਫਰਕ। ਹੁਣ ਸਾਡੀਆਂ ਐਕਚੁਅਲੀ ਇਹਦੇ ਨਾਲ ਨਾਲ ਅਸੀਂ ਇੱਕ ਇੱਕ ਮੁਲਾਜ਼ਮ ਜਿਹੜਾ ਵਾ ਹਰ ਰੋਡ ਤੇ, ਜਿਹੜੀਆਂ ਮੇਨ ਰੋਡਸ ਹੈ, ਅੰਦਰ ਮਾਰਕੀਟਸ ਹੈਗੀਆਂ, ਅਸੀਂ ਪ੍ਰਾਈਵੇਟ ਆਪਣਾ ਪਰਸਨ ਮੁਲਾਜ਼ਮ ਵੀ ਲਾਇਆ, ਡਿਪਿਊਟ ਕੀਤਾ ਹੋਇਆ। ਫਿਰ ਵੀ ਅਜੇ ਲੋਕਾਂ ਨੂੰ ਮਤਲਬ ਸਾਡਾ ਪਰਚੇ ਦਰਜ ਕਰਨ ਦਾ ਨਹੀਂ ਆ, ਪਹਿਲੋਂ ਵੀ ਜਾਂ ਸਾਡੇ ਚਲਾਨ ਦਰਜ ਕਰਨ ਨਹੀਂ ਹੈਗਾ।
ਮੇਨ ਤੇ ਮਕਸਦ ਹੈ ਕਿ ਜਗ੍ਹਾ ਖਾਲੀ ਹੋਵੇ ਸਾਰੀ।
ਮੇਨ ਇਹੋ ਹੀ ਚੀਜ਼ ਆ ਕਿ ਤੁਹਾਡੇ ਕੋਲ ਜੇ ਕਿਸੇ ਨੇ ਆਉਣਾ, ਜੋ ਗੁਰੂ ਮਹਾਰਾਜ ਨੇ ਤੁਸੀਂ ਜੋ ਕਮਾਉਣਾ ਖਾਣਾ ਉਹ ਮਿਲ ਹੀ ਜਾਣਾ। ਗੁਰੂ ਰਾਮਦਾਸ ਦੀ ਨਗਰੀ, ਇੱਥੇ ਕਿਸੇ ਕਿਸੇ ਚੀਜ਼ ਦੀ ਘਾਟ ਨਹੀਂ ਹੈਗੀ ਤੇ ਵੱਧ ਤੋਂ ਵੱਧ ਲੋਕਾਂ ਨੂੰ ਸਹਿਯੋਗ ਕਰਨਾ ਚਾਹੀਦਾ ਤਾਂ ਜੋ ਜਿਹੜੀ ਸਾਡੀ ਡਰਾਈਵ ਆ, ਅਸੀਂ ਇਹ ਚੀਜ਼ ਚਾਹੁੰਦੇ ਨਹੀਂ, ਪਰ ਇਹ ਲੋਕਾਂ ਨੇ ਨਾ ਸਮਝ ਕੇ ਇਹ ਚੀਜ਼ ਸਾਨੂੰ ਕਰਨੀ ਪਈ, ਨਹੀਂ ਤੇ ਇਹ ਇੰਨੀ ਵੱਡੀ ਇਹ ਪ੍ਰੋਬਲਮ ਨਹੀਂ ਆਉਣੀ, ਕਿਉਂਕਿ ਆਫੀਸਰ ਨੈਚੁਰਲੀ ਸੀਪੀ ਸਾਹਿਬ ਵੀ ਰਾਉਂਡ ਲੈਂਦੇ ਆ, ਡੀਸੀ ਮੈਮ ਵੀ ਰਾਉਂਡ ਲੈਂਦੇ ਆ, ਕਮਿਸ਼ਨਰ ਕਾਰਪੋਰੇਸ਼ਨ ਵੀ ਲੈਂਦੇ ਆ, ਤੇ ਰਾਉਂਡ ਸਾਰੇ ਲੈ ਰਹੇ ਆ ਔਰ ਸਾਰੇ।
ਜਿਹੜੇ ਸੜਕਾਂ ਦੇ ਕੰਢੇ ਉੱਤੇ ਕਾਰ ਲਗਾ ਕੇ ਕਿਤੇ ਵੀ ਚਲੇ ਜਾਂਦੇ ਆ, ਉਹਨਾਂ ਉੱਤੇ ਕੀ ਕਾਰਵਾਈ ਹੈ?
ਨਹੀਂ, ਉਹ ਕਾਰ ਅਸੀਂ ਚੁੱਕ ਲੈਂਦੇ। ਟੋ ਵੈਨ ਸਾਡੀਆਂ ਪੰਜ ਟੋ ਵੈਨ ਚੱਲ ਰਹੀਆਂ ਜੀ, ਤੇ ਉਹਦੇ ਤੇ ਗੱਡੀ ਦੇ ਉੱਤੇ ਜਿਹੜਾ ਉਹਦਾ ਚਲਾਨ ਬਣਦਾ ਉਹ ਕਰਾਂਗੇ ਜ਼ਰੂਰ। ਇਹ ਵੀ ਨਹੀਂ ਵੀ ਸੜਕਾਂ ਤੇ ਗੱਡੀਆਂ ਲਾ ਕੇ ਤੇ ਜਿੱਥੇ ਮਰਜ਼ੀ ਤੁਰੇ ਫਿਰੋ, ਬਾਜ਼ਾਰਾਂ ਦੇ ਵਿੱਚ ਵੀ ਗੱਡੀ।
ਕਿਉਂਕਿ ਸਵਾਲ ਇਹ ਉਹਨਾਂ ਦਾ ਹੋਣਾ ਜਿਹੜੇ ਰੇਹੜੀ ਵਾਲੇ ਹੋਣੇ ਵੀ ਉਹਨਾਂ ਦੀ ਗੱਡੀਆਂ ਨਹੀਂ ਚੱਕਦੇ ਪਏ ਆ।
ਨਹੀਂ, ਚੱਕਦੇ ਗੱਡੀ, ਚੱਕਦੇ ਗੱਡੀਆਂ। ਵੇਖੋ, ਤਕਰੀਬਨ ਸਾਡੀਆਂ 50 ਤੋਂ 60 ਗੱਡੀਆਂ ਡੇਲੀ ਦੀਆਂ ਟੋ ਹੋ ਰਹੀਆਂ।
ਜੀ।
ਔਰ ਸਾਡੀ ਕੁਛ ਵੇਖੋ, ਗੱਲ ਫੇਰ ਉੱਥੇ ਆ ਜਾਂਦੀ ਹੈ, ਮਤਲਬ ਹਰ ਇੱਕ ਨੂੰ ਅਵੇਅਰ ਹੈਗਾ ਟ੍ਰੈਫਿਕ ਦੇ ਰੂਲ ਰੈਗੂਲੇਸ਼ਨ ਦੇ ਵੀ। ਮਤਲਬ ਜੇ ਹੁਣ ਲੜਕੀਆਂ ਦੇ ਆਪਾਂ ਵੇਖੀਏ ਮੂੰਹ ਤੇ ਮਾਸਕ, ਉਹਨਾਂ ਨੇ ਚੁੰਨੀਆਂ ਲਪੇਟੀਆਂ, ਕਿੰਨਾ ਉਹਨਾਂ ਨੇ ਬੁਰੀ ਤਰ੍ਹਾਂ ਕੀਤਾ ਹੁੰਦਾ।
ਮੰਨਣ ਨੂੰ ਰਾਜੀ ਨਹੀਂ ਹੈ।
ਜੇ ਤੁਸੀਂ ਚਾਹੁੰਦੇ ਤਾਂ ਫਿਰ ਹੈਲਮਟ ਪਾਓ। ਜੇ ਤੁਹਾਨੂੰ ਜ਼ਰੂਰਤ ਆ, ਤੁਸੀਂ ਚਾਹੁੰਦੇ ਆ ਵੀ ਤੁਹਾਡੀ ਸਕਿਨ ਖਰਾਬ ਨਾ ਹੋਵੇ, ਤੇ ਤੁਸੀਂ ਹੈਲਮਟ ਪਾਓ। ਹੈਲਮਟ ਤੇ ਪ੍ਰੋਵੀਜ਼ਨ ਹੈਗੀ ਹੈ ਨਾ, ਉਹ ਤਾਂ ਨਹੀਂ ਨਾ ਤੁਸੀਂ ਕਹਿ ਸਕਦੇ। ਇਸ ਕਰਕੇ ਸਾਰਿਆਂ ਵਾਸਤੇ ਹੀ ਆ ਵੀ ਰੂਲ ਰੈਗੂਲੇਸ਼ਨ ਨੂੰ ਫੋਲੋ ਕਰਨਾ ਬਹੁਤ ਜ਼ਰੂਰੀ ਆ। ਨਹੀਂ ਕਰੋ ਤੇ ਫਿਰ ਕਾਰਵਾਈ ਜ਼ਰੂਰ ਹੋਊ।
ਮੇਰਾ ਆਖਰੀ ਸਵਾਲ ਹੈ, ਲੱਗਦਾ ਕਿ ਅੰਮ੍ਰਿਤਸਰ 'ਚ ਡਰ ਘੱਟ ਵਾ? ਇੱਥੋਂ ਅਸੀਂ ਜਲੰਧਰ ਵੱਲ ਨੂੰ ਚੱਲ ਜਾਈਏ, ਜਲੰਧਰ ਪਹੁੰਚਦੇ ਹੀ ਹੈਲਮਟ ਵੀ ਦੋ ਹੋ ਜਾਂਦੇ ਆ, ਗੱਡੀ ਦੀ ਸੀਟ ਬੈਲਟ ਵੀ ਲੱਗ ਜਾਂਦੀ ਹੈ। ਲੱਗਦਾ ਇਹ ਡਰ ਘੱਟ ਵਾ ਜਾਂ ਇੱਥੇ ਕਾਰਵਾਈ ਇਸ ਤਰ੍ਹਾਂ ਦੀ ਹੋਈ ਨਹੀਂ ਸੀ ਪਹਿਲੇ ਕਦੀ?
ਨਹੀਂ, ਐਕਚੁਅਲੀ ਕਾਰਵਾਈਆਂ ਤੇ ਅਸੀਂ ਕਰ ਹੀ ਰਹੇ ਹਾਂ, ਮਗਰ ਫਿਰ ਵੀ ਚਲੋ ਕਿਤੇ ਨਾ ਕਿਤੇ ਹੁੰਦਾ ਵੀ ਚਲੋ ਇਹ ਸਮਝ ਜਾਣ, ਇਹ ਸਮਝ ਜਾਣ, ਪਰ ਹੁਣ ਉਹ ਚੀਜ਼ਾਂ ਖਤਮ ਹੋ ਗਈਆਂ ਸਮਝਣ, ਕਿਉਂਕਿ ਸਾਡੀ ਨਾ ਆਪਣੇ ਆਪ ਨੂੰ ਹੀ ਫਿਰ ਹੁੰਦਾ ਕਿ ਇੰਨੀ ਮਿਹਨਤ ਦੇ ਬਾਵਜੂਦ ਹੀ ਫਿਰ ਤੁਸੀਂ ਉਹ ਜ਼ੀਰੋ ਤੋਂ ਸ਼ੁਰੂ ਕਰਦੇ। ਹੁਣ ਜ਼ੀਰੋ ਵਾਲਾ ਕੰਮ ਨਹੀਂ, ਹੁਣ 100 ਤੋਂ ਸ਼ੁਰੂ ਕਰਾਂਗੇ, ਉੱਥੇ ਪਰਚਾ ਦਰਜ ਕਰਾਂਗੇ।
ਬਿਲਕੁਲ, ਸੋ ਧੰਨਵਾਦ ਇਹ ਮੈਡਮ ਐਸਪੀ ਮੈਮ, ਜਿਨ੍ਹਾਂ ਵੱਲੋਂ ਆਖਿਆ ਗਿਆ ਕਿ ਹੁਣ ਅਸੀਂ ਕਾਰਵਾਈਆਂ ਕਰਾਂਗੇ, ਜੇਕਰ ਕੋਈ ਨਹੀਂ ਹਟੇਗਾ ਤਾਂ ਅਸੀਂ ਕਾਰਵਾਈਆਂ ਕਰਾਂਗੇ। ਕਾਰਵਾਈਆਂ ਕਰਨੀਆਂ ਬਣਦੀਆਂ ਵੀ ਹੈ। ਕਾਰਨ ਇਹ ਕਿ ਲੋਕਾਂ ਨੂੰ ਹੀ ਮੁਸ਼ਕਲ ਦਾ ਸਾਹਮਣਾ ਕਰਨਾ ਪੈਂਦਾ ਜਦੋਂ ਫੁੱਟਪਾਥ ਮਲੇ ਹੁੰਦੇ ਆ, ਜਦੋਂ ਸੜਕਾਂ ਮਲੀਆਂ ਹੁੰਦੀਆਂ ਤਾਂ ਆਮ ਲੋਕਾਂ ਨੂੰ ਹੀ ਮੁਸ਼ਕਲ ਦਾ ਸਾਹਮਣਾ ਕਰਨਾ ਪੈਂਦਾ। ਹੁਣ ਲੋਕਾਂ ਨੂੰ ਮੁਸ਼ਕਲ ਦਾ ਸਾਹਮਣਾ ਨਹੀਂ ਕਰਨਾ ਪਏਗਾ, ਜਿਸ ਵਜ੍ਹਾ ਕਰਕੇ ਹੁਣ ਮਾਮਲੇ ਦਰਜ ਕੀਤੇ ਜਾਣਗੇ ਜਿਹੜੇ ਜਿਹੜੇ ਇਸ ਤਰੀਕੇ ਦੇ ਨਾਲ ਫੁੱਟਪਾਥ ਜਾਂ ਫਿਰ ਸੜਕਾਂ ਨੂੰ ਮੱਲ ਕੇ ਰੱਖਣਗੇ। ਦੇਖਣਾ ਹੋਏਗਾ ਕਿ ਹੁਣ ਪ੍ਰਸ਼ਾਸਨ ਦੇ ਵੱਲੋਂ ਉਸ ਤੋਂ ਅਗਲਾ ਕਦਮ ਕੀ ਚੁੱਕਿਆ ਜਾਂਦਾ ਤੇ ਲੋਕਾਂ ਵੱਲੋਂ ਕਿੰਨਾ ਕੁ ਸਹਿਯੋਗ ਦਿੱਤਾ ਜਾਂਦਾ ਹੈ। ਕੈਮਰਾਮੈਨ ਮਨੋਜ ਦੇ ਨਾਲ ਸੁਖਚੈਨ ਸਿੰਘ, Daily Post Punjabi, Amritsar.